ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੇ ਜੀਵਨ ਦੇ ਵਿੱਚ ਜ਼ਿਕਰ ਆਉਂਦਾ ਹੈ। ਦੋ ਪ੍ਰੇਮੀ ਮਹਾਰਾਜ ਜੀ ਦੇ ਹਜ਼ੂਰ ਸੇਵਾ ਕਰਦੇ ਹਨ, ਜਿਨ੍ਹਾਂ ਦਾ ਨਾਮ ਹੈ ਧਿੰਗਣ ਅਤੇ ਮੱਧੂ। ਦੋ ਨਾਮ ਆਉਂਦੇ ਹਨ। ਜਿਸ ਵਕਤ ਉਹਨਾਂ ਦਾ ਅਕਾਲ ਚਲਾਣਾ ਹੋਇਆ, ਸਤਿਗੁਰੂ ਜੀ ਆਖਣ ਲੱਗੇ ਸਿੱਧੇ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਗਏ ਹਨ। ਸੱਚਖੰਡ ਵਿੱਚ ਇਹਨਾਂ ਨੂੰ ਜਗ੍ਹਾ ਮਿਲੀ ਹੈ। ਗੁਰੂ ਘਰ ਦੇ ਵਿੱਚ ਜਿਹੜੀ ਪਰਮੇਸ਼ਰ ਨੇ ਕਿਰਤ ਦਿੱਤੀ ਹੋਈ ਸੀ ਨਾ, ਉਸ ਹਿਸਾਬ ਦੇ ਨਾਲ ਸੇਵਾ ਕਰਿਆ ਕਰਦੇ ਸਨ। ਹਰ ਬੰਦਾ ਸੇਵਾ ਕਰ ਸਕਦਾ ਹੈ। ਹਰ ਬੰਦੇ ਦੇ ਵਿੱਚ ਕੋਈ ਨਾ ਕੋਈ ਖੂਬੀ ਪਾਈ ਹੁੰਦੀ ਹੈ ਪਰਮਾਤਮਾ ਨੇ। ਕਿਸੇ ਨੂੰ ਕੋਈ ਕਲਾ ਦਿੱਤੀ ਹੁੰਦੀ ਹੈ, ਕਿਸੇ ਨੂੰ ਕੋਈ ਗੁਣ ਦਿੱਤਾ ਹੁੰਦਾ ਹੈ। ਆਪਣੇ ਗੁਣ ਦੇ ਹਿਸਾਬ ਦੇ ਨਾਲ ਸੇਵਾ ਕਰ ਸਕਦਾ ਹੈ। ਬਾਬਾ ਤਰਲੋਚਨ ਜੀ ਦੇ ਬਚਨ ਆਉਂਦੇ ਹਨ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਸਰਪ ਜੋਨ ਵਲ ਵਲ ਅਵਤਰੈ, ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਵੇਸ਼ਵਾ ਜੋਨ ਵਲ ਵਲ ਅਵਤਰੈ। ਕਹਿੰਦੇ ਜੋ ਕੁਝ ਮਨੁੱਖ ਸਾਰਾ ਜੀਵਨ ਚਿੰਤਨ ਕਰਦਾ ਰਹਿੰਦਾ ਹੈ ਨਾ, ਜਦ ਇੱਥੋਂ ਧਰਤੀ ਤੋਂ ਜਾਣ ਲੱਗਦਾ ਹੈ, ਉਹੀ ਉਹਦਾ ਚਿੰਤਨ ਹੁੰਦਾ ਹੈ। ਸਮਝ ਲਓ ਵੀ ਖੇਤੀ ਬੀਜੀ ਸੀ, ਅੰਤ ਦਾ ਸਮਾਂ ਵੱਢਣ ਦਾ ਸਮਾਂ ਹੁੰਦਾ ਹੈ। ਹੁਣ ਜੇ ਬੀਜਿਆ ਕੁਝ ਹੋਰ ਹੈ, ਵੱਢਿਆ ਕੁਝ ਹੋਰ ਨਹੀਂ ਜਾ ਸਕਦਾ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ, ਉਹੀ ਚਿੰਤਨ ਹੋਵੇਗਾ ਜੋ ਬੰਦੇ ਨੇ ਸਾਰਾ ਜੀਵਨ ਚਿੰਤਨ ਕੀਤਾ ਹੈ। ਤਾਂ ਤਾਂ ਬਾਬਾ ਜੀ ਫਰਮਾਉਂਦੇ ਹਨ, ਅੰਤ ਕਾਲ ਜੋ ਲੜਕੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਸੂਕਰ ਜੋਨ ਵਲ ਵਲ ਅਵਤਰੈ। ਜੋ ਪਰਿਵਾਰ ਦਾ ਹੀ ਚਿੰਤਨ ਕਰਦਾ ਰਹਿੰਦਾ ਹੈ, ਫਰਜ਼ ਨਿਭਾਉਣੇ ਹੋਰ ਗੱਲ ਹੁੰਦੀ ਹੈ, ਚੱਤੇ ਪੈਰ ਉਹਨਾਂ ਦਾ ਹੀ ਚਿੰਤਨ ਕਰੀ ਜਾਣਾ ਹੋਰ ਗੱਲ ਹੁੰਦੀ ਹੈ, ਬਹੁਤ ਫਰਕ ਹੁੰਦਾ ਹੈ।
ਗੁਰਮਤਿ ਦੇ ਵਿੱਚ ਇਹੀ ਸਿੱਖਣਾ ਹੁੰਦਾ ਹੈ ਵੀ ਪਰਿਵਾਰ ਦੇ ਫਰਜ਼ ਨਿਭਾਉਣੇ ਹਨ, ਚਿੰਤਨ ਨਹੀਂ ਕਰਨਾ ਹੈ। ਚਿੰਤਨ ਪਰਮਾਤਮਾ ਦਾ ਕਰਨਾ ਹੈ। ਜੋ ਵਾਹਿਗੁਰੂ ਨੇ ਜ਼ਿੰਮੇਵਾਰੀਆਂ ਦਿੱਤੀਆਂ ਹਨ, ਫਰਜ਼ ਦਿੱਤੇ ਹਨ, ਉਹ ਨਿਭਾਉਣੇ ਹਨ। ਜੋ ਹਮੇਸ਼ਾ ਬੱਚਿਆਂ ਦਾ ਹੀ ਚਿੰਤਨ ਕਰਦਾ ਰਹਿੰਦਾ ਹੈ, ਇਹੋ ਜਿਹੀਆਂ ਜੂਨਾਂ ਮਿਲਦੀਆਂ ਹਨ ਜਿਨ੍ਹਾਂ ਦੇ ਬਹੁਤ ਬੱਚੇ ਹੁੰਦੇ ਹਨ। ਮੂਲੇ ਖੱਤਰੀ ਨੇ ਕਿਹਾ ਸੀ ਨਾ, ਉਹਦੀ ਘਰਵਾਲੀ ਨੇ ਘਰ ਨਹੀਂ, ਪਰਿਵਾਰ ਦੇ ਚਿੰਤਨ ਵਿੱਚ, ਬੱਚਿਆਂ ਦੇ ਚਿੰਤ ਵਿੱਚ, ਚਿੰਤਨ ਦੇ ਵਿੱਚ ਪੈ ਗਿਆ, ਸਹੇ ਦੀ ਜੂਨ ਮਿਲੀ। ਸਹਿਆਂ ਦੇ ਬਥੇਰੇ ਬੱਚੇ ਹੁੰਦੇ ਹਨ। ਸੂਰ ਦੀਆਂ ਜੂਨਾਂ, ਉਹਨਾਂ ਦੇ ਬਥੇਰੇ ਬੱਚੇ ਹੁੰਦੇ ਹਨ। ਇਸ ਕਰਕੇ ਚਿੰਤਨ ਨਹੀਂ ਕਰਨਾ ਹੈ, ਚਿੰਤਨ ਪਰਮਾਤਮਾ ਦਾ ਕਰਨਾ ਹੈ। ਫਰਜ਼ ਨਿਭਾਉਣੇ ਹਨ ਜੋ ਪਰਮਾਤਮਾ ਨੇ ਫਰਜ਼ ਦਿੱਤੇ ਹਨ। ਫਰਜ਼ਾਂ ਤੋਂ ਭੱਜਣਾ ਵੀ ਨਹੀਂ ਹੈ, ਪਰਿਵਾਰ ਦੇ ਵਿੱਚ ਫਸਣਾ ਵੀ ਨਹੀਂ, ਪਰਿਵਾਰ ਤੋਂ ਨੱਸਣਾ ਵੀ ਨਹੀਂ। ਇਹੀ ਗੁਰਮਤਿ ਹੈ। ਇਹਦੇ ਵਿੱਚ ਗਲਤਾਨ ਵੀ ਨਹੀਂ ਹੋਣਾ ਹੈ। ਅੰਤ ਕਾਲ ਜੋ ਲੜਕੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਵਲ ਵਲ ਦਾ ਭਾਵ ਹੈ ਕਿ ਮੁੜ ਮੁੜ ਕੇ ਉਹੀ ਜੂਨ ਮਿਲਦੀ ਹੈ, ਉਹਦੇ ਵਿੱਚੋਂ ਨਿਕਲਣ ਦਾ ਕੋਈ ਰਾਹ ਹੀ ਨਹੀਂ ਨਿਕਲਦਾ ਹੈ। ਜੋ ਹਮੇਸ਼ਾ ਆਪਣੇ ਮਕਾਨ ਦਾ, ਕੋਠੀ ਦਾ ਹੀ ਚਿੰਤਨ ਕਰਦਾ ਰਹਿੰਦਾ ਹੈ, ਉਹਦੀ ਅੱਠੇ ਪਹਿਰ ਸੁਰਤ ਉਹਦੇ ਵਿੱਚ ਹੀ ਖੁੱਭੀ ਰਹਿੰਦੀ ਹੈ। ਜਦ ਮਰੇਗਾ, ਭੂਤ ਬਣ ਕੇ ਉਸੇ ਕੋਠੀ ਦੇ ਵਿੱਚ ਤੁਰਿਆ ਫਿਰੇਗਾ, ਹੋਰ ਕਿੱਥੇ ਉਹਨੇ ਜਾਣਾ ਹੈ। ਅਖੀਰ ਦੇ ਵਿੱਚ ਬਾਬਾ ਤਰਲੋਚਨ ਜੀ ਫਰਮਾਉਂਦੇ ਹਨ, ਭਗਤ ਤਰਲੋਚਨ ਜੀ, ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੈ ਬਸੈ। ਭਾਵੇਂ ਪ੍ਰਾਪਤੀ ਘੱਟ ਹੈ, ਭਾਵੇਂ ਬਹੁਤੀ ਹੈ, ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ। ਜੋ ਵਾਹਿਗੁਰੂ ਦਾ ਭਜਨ ਕਰਦਾ ਰਹਿੰਦਾ ਹੈ, ਚਿੰਤਨ ਕਰਦਾ ਰਹਿੰਦਾ ਹੈ, ਜਦ ਮਰੇਗਾ ਵਾਹਿਗੁਰੂ ਦੇ ਵਿੱਚ ਹੀ ਲੀਨ ਹੋ ਜਾਵੇਗਾ ਅੰਤ ਦੇ ਸਮੇਂ।
ਇਹ ਪਰਮੇਸ਼ਰ ਦਾ ਵਿਧਾਨ ਹੈ ਸਾਧ ਸੰਗਤ ਜੀ। ਭਾਈ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਦੇ ਵਿੱਚ ਬੜਾ ਸੋਹਣਾ ਇਹਦਾ ਵਰਣਨ ਵੀ ਕੀਤਾ ਹੈ। ਕਹਿੰਦੇ ਧਿੰਗਣ ਮੱਦੂ ਦੋਏ ਤਿਖਾਣ, ਕਰਨ ਸੇਵ ਮੈਂ ਬਹੁਤ ਸੁਜਾਨ। ਹੁਣ ਸੇਵਾ ਕਿਵੇਂ ਕਰਨੀ ਹੈ ਜਦ ਘਰ ਦੇ ਕੰਮ ਕਰੀਦੇ ਹਨ, ਕਿੰਨੀ ਬਰੀਕੀ ਦੇ ਨਾਲ, ਪੈਸਾ ਵੱਧ ਨਾ ਚਲਿਆ ਜਾਵੇ, ਚੀਜ਼ ਮਾੜੀ ਨਾ ਆ ਜਾਵੇ। ਜਦ ਗੁਰੂ ਘਰ ਦਾ ਕੰਮ ਹੋਵੇ ਕਹਿੰਦੇ ਕੋਈ ਗੱਲ ਨਹੀਂ, ਗੁਰੂ ਘਰ ਦੇ ਹੀ ਹਨ, ਕੀ ਫਰਕ ਪੈਂਦਾ ਹੈ। ਨਹੀਂ, ਇਸ ਤਰ੍ਹਾਂ ਨਹੀਂ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਕਹਿੰਦੇ ਇੱਕ ਗਿੱਠ ਵੀ ਲੱਕੜ ਖਰਾਬ ਨਹੀਂ ਕਰਦੇ ਸਨ, ਇੰਨਾ ਮਨ ਖੋਬ ਕੇ ਸੇਵਾ ਕਰਦੇ, ਨਹੀਂ ਗੁਰੂ ਘਰ ਦੀ ਹੈ, ਇੰਨਾ ਸੰਭਲ ਕੇ ਸੇਵਾ ਕਰਦੇ। ਧਿੰਗਣ ਮੱਦੂ ਦੋਏ ਤਿਖਾਨ, ਕਰਨ ਸੇਵ ਮੈਂ ਬਹੁਤ ਸੁਜਾਨ। ਰਹੇ ਹਰ ਗੋਬਿੰਦ ਕੇ ਤੀਰੇ, ਲੰਗਰ ਮੈਂ ਬਹੁ ਲੱਕਰੀ ਚੀਰੇ। ਇਹ ਭਾਈ ਸੰਤੋਖ ਸਿੰਘ ਜੀ ਨੇ ਜ਼ਿਕਰ ਕੀਤਾ ਹੈ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹਿੰਦੇ ਹਨ, ਲੱਕੜ ਦੀ ਸੇਵਾ ਕਰਦੇ ਹਨ, ਬੜੀ ਲਗਨ ਦੇ ਨਾਲ, ਖਰਾਬ ਨਹੀਂ ਹੋਣ ਦਿੰਦੇ ਹਨ। ਜਿਸ ਵਕਤ ਉਹਨਾਂ ਪ੍ਰੇਮੀਆਂ ਦਾ ਅਕਾਲ ਚਲਾਣਾ ਹੋਇਆ, ਆਪ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਚਨ ਕੀਤਾ, ਸਿੱਧੇ ਸੱਚਖੰਡ ਦੇ ਵਿੱਚ ਗਏ ਹਨ। ਹੱਥਾਂ ਦੇ ਨਾਲ ਸੇਵਾ ਕੀਤੀ, ਰਸਨਾ ਦੇ ਨਾਲ ਸਿਮਰਨ ਕੀਤਾ, ਇਹ ਦੋ ਕੰਮ ਕਰਦੇ ਸਨ। ਸਤਿਗੁਰੂ ਜੀ ਸਿੱਖ ਦੇ ਬੰਧਨ ਕੱਟਦੇ ਹਨ, ਨਾ ਪਰਿਵਾਰ ਛਡਾਉਂਦੇ ਹਨ, ਨਾ ਸੰਸਾਰ ਛਡਾਉਂਦੇ ਹਨ, ਨਾ ਗ੍ਰਸਤ ਛਡਾਉਂਦੇ ਹਨ, ਕਿਉਂਕਿ ਜਿਹੜੇ ਇਹਨਾਂ ਗੱਲਾਂ ਨੂੰ ਤਿਆਗ ਦਿੰਦੇ ਹਨ ਉਹਨਾਂ ਦਾ ਜੀਵਨ ਬੜਾ ਖੁਸ਼ਕ ਜੀਵਨ ਹੋ ਜਾਂਦਾ ਹੈ, ਬੜਾ ਕਠੋਰ ਜੀਵਨ ਹੋ ਜਾਂਦਾ ਹੈ। ਨਾਨਕ ਸਤਿਗੁਰ ਭੇਟਿਐ ਪੂਰੀ ਹੋਵੈ ਜੁਗਤ, ਹਸੰਦਿਆਂ ਖੇਲੰਦਿਆਂ ਪੈ ਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਇੱਕ ਪਾਸੇ ਬਚਨ ਆਉਂਦੇ ਹਨ, ਪੁੱਤਰ ਕਲੱਤਰ ਗਿਰਸਤ ਕਾ ਫਾਸਾ, ਹੋਨ ਨਾ ਪਾਈਐ RAM ਕੇ ਦਾਸਾ। ਐਸੇ ਜੰਜਾਲ ਹਨ ਪਰਿਵਾਰ ਦੇ, ਰੱਬ ਦੀ ਭਗਤੀ ਹੋ ਹੀ ਨਹੀਂ ਪਾਉਂਦੀ ਹੈ।
ਦੂਸਰੇ ਪਾਸੇ ਮਹਾਰਾਜ ਜੀ ਨੇ ਬਚਨ ਕੀਤਾ, ਸਤਿਗੁਰ ਕੀ ਐਸੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਈ। ਪੁੱਤਰ ਧੀਆਂ ਵੀ ਹਨ, ਪਰਿਵਾਰ ਵੀ ਹੈ, ਧਰਮ ਪਤਨੀ ਵੀ ਹੈ, ਸਾਰਾ ਕੁਝ ਹੈ, ਪਰ ਫਿਰ ਵੀ ਸੰਤ ਹੈ, ਫਿਰ ਵੀ ਜੁੜੀ ਹੋਈ ਆਤਮਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਵੀ ਬਚਨ ਆਉਂਦੇ ਹਨ, ਜਾਹਰ ਦਾਰੀ ਮਾਇਲੇ ਫਰਜੰਦੋ ਜਨ, ਦਰ ਹਕੀਕਤ ਬਾ ਖੁਦਾਏ ਖੇਸ਼ ਤਨ। ਕਹਿੰਦੇ ਦਿਖਾਈ ਤਾਂ ਇੰਜ ਪੈਂਦੇ ਹਨ, ਪਰਿਵਾਰ ਦੇ ਵਿੱਚ ਖਚਤ ਹਨ, ਪਰ ਹਕੀਕਤ ਇਹ ਹੈ ਕਿ ਉਹ ਤਾਂ ਨਿਰੰਕਾਰ ਦੇ ਨਾਲ ਜੁੜੇ ਹੋਏ ਹਨ, ਆਪਣੇ ਫਰਜ਼ਾਂ ਦੀ ਪੂਰਤੀ ਕਰਦੇ ਹਨ, ਇਸ ਤੋਂ ਜ਼ਿਆਦਾ ਕੁਝ ਨਹੀਂ ਹੈ। ਦੀਸ ਆਵਤ ਹੈ ਬਹੁਤ ਪਿਹਾਲਾ, ਸਗਲ ਚਰਨ ਕੀ ਇਹ ਮਨ ਰਾਲਾ। ਬਾਹਰ ਸੂਤ ਸਗਲ ਸਿਉ ਮੌਲਾ, ਅਲਿਪਤ ਰਹੋ ਜੈਸੇ ਜਲ ਮੈਂ ਕੌਲਾ। ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ। ਕਹਿੰਦੇ ਬਾਹਰੋਂ ਗੱਲਾਂ ਬਾਤਾਂ ਸਾਰਿਆਂ ਦੇ ਨਾਲ ਕਰਦੇ ਹਨ, ਪਰ ਅੰਦਰੋਂ ਸੁਰਤ ਗੁਰ ਚਰਨਾਂ ਦੇ ਨਾਲ ਜੋੜ ਕੇ ਰੱਖਦੇ ਹਨ। ਇਸ ਤਰ੍ਹਾਂ ਦਾ ਜੀਵਨ ਇਹ ਕਿਵੇਂ ਮਿਲਦਾ ਹੈ? ਸ਼ਬਦ ਦੀ ਕਮਾਈ ਕਰਕੇ, ਸ਼ਬਦ ਦੇ ਨਾਲ ਜੁੜ ਕੇ। ਸਿੱਧਾਂ ਨੇ ਇਹੀ ਸਵਾਲ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰੱਖਿਆ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ। ਮਹਾਰਾਜ ਸੰਸਾਰ ਸਾਗਰ ਹੈ, ਇਹਦੇ ਵਿੱਚ ਕਾਮ ਦੀਆਂ, ਕ੍ਰੋਧ ਦੀਆਂ, ਲੋਭ ਦੀਆਂ, ਮੋਹ ਦੀਆਂ, ਹੰਕਾਰ ਦੀਆਂ ਲਹਿਰਾਂ ਹਨ, ਜਿਹੜੀਆਂ ਬੰਦੇ ਨੂੰ ਡੋਬਦੀਆਂ ਹਨ। ਕਿਵੇਂ ਪਾਰ ਲੰਘਿਆ ਜਾਵੇ? ਪਾਤਸ਼ਾਹ ਆਖਣ ਲੱਗੇ, ਉਹਨਾਂ ਆਖਿਆ, ਦੁਨੀਆ ਸਾਗਰ ਦੁੱਤਰ ਕਹੀਐ, ਕਿਉ ਕਰ ਪਾਈਐ ਪਾਰੋ। ਚਰਪਟ ਬੋਲੇ ਅਉਧੂ ਨਾਨਕ ਦੇਹੋ ਸੱਚਾ ਵਿਚਾਰੋ। ਚਰਪਟ ਨਾਥ ਨੇ ਬੇਨਤੀ ਕੀਤੀ। ਪਾਤਸ਼ਾਹ ਆਖਣ ਲੱਗੇ, ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨੈ ਸਾਣੇ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ।
ਜਿਸ ਤਰ੍ਹਾਂ ਕਮਲ ਰਹਿੰਦਾ ਪਾਣੀ ਦੇ ਵਿੱਚ ਹੈ, ਪਰ ਉਹਦੀਆਂ ਪੰਖੜੀਆਂ ਨਹੀਂ ਭਿੱਜਦੀਆਂ ਹਨ, ਨਿਰਲੇਪ ਰਹਿੰਦਾ ਹੈ। ਮੁਰਗਾਬੀ ਰਹਿੰਦੀ ਹੈ ਪਾਣੀ ਦੇ ਵਿੱਚ, ਪਰ ਉਹਦੇ ਖੰਭ ਨਹੀਂ ਭਿੱਜਦੇ ਹਨ, ਨਿਰਲੇਪ ਰਹਿੰਦੀ ਹੈ। ਇਸੇ ਤਰ੍ਹਾਂ ਗੁਰਮੁਖ ਵੀ ਸੰਸਾਰ ਦੇ ਵਿੱਚ ਰਹਿੰਦੇ ਹਨ, ਪਰ ਨਿਰਲੇਪ ਰਹਿੰਦੇ ਹਨ। ਧੰਨ ਗੁਰੂ ਅਰਜਨ ਸਾਹਿਬ ਜੀ ਦੇ ਵੀ ਆਪਾਂ ਬਚਨ ਪੜ੍ਹਦੇ ਹਾਂ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕਉ ਸੋਖ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋ ਖੋਦੈ ਕੋ ਚੰਦਨ ਲੇਪ। ਬ੍ਰਹਮ ਗਿਆਨੀ ਕਾ ਇਹ ਗੁਨਾਓ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਇਹ ਸਾਰੇ ਗੁਰਮੁਖ ਦੇ ਮਹਾਂਪੁਰਸ਼ ਦੇ ਲੱਛਣ ਦੱਸੇ ਹਨ, ਜੁੜੀ ਹੋਈ ਆਤਮਾ ਦੇ ਲੱਛਣ ਦੱਸੇ ਹਨ, ਗੁਣ ਦੱਸੇ ਹਨ।